ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੀਲੇ ਤੋਂ ਫਿਰੌਤੀ ਲੈਣ ਵਾਲੇ, ਮੰਗਣ ਵਾਲੇ ਲਵਸ਼ਿੰਦਰ ਡੱਲੇਵਾਲ ਦੀ ਇੱਕ ਵੀਡੀਓ ਆਪਾਂ ਪਾਈ ਸੀ। ਉਹ ਵੀਡੀਓ ਸੁਣ ਕੇ ਉਹਨੂੰ ਅੱਗ ਲੱਗੀ, ਇੰਗਲੈਂਡ ਵਿੱਚ ਲੁਕਿਆ ਬੈਠਾ ਹੈ ਤੇ ਕੁਝ ਗੱਲਬਾਤ ਉਹਨੇ ਮੈਨੂੰ ਜਵਾਬ ਦੇਣ ਵਾਸਤੇ ਕੀਤੀ ਹੈ। ਮੇਰਾ ਕਰੈਕਟਰ ਕੀ ਹੈ, ਇਹ ਮੈਂ ਕਿਸੇ ਨੂੰ ਦੱਸਾਂ ਨਾ ਦੱਸਾਂ, ਇਹਦੇ ਤੇ ਕੋਈ ਮਤਲਬ ਨਹੀਂ। ਮੈਂ ਕੋਈ ਐਡਾ ਵੱਡਾ ਗੁਨਾਹ ਨਹੀਂ ਕੀਤਾ ਹੋਇਆ, ਮੈਂ ਕੋਈ ਬਲਾਤਕਾਰੀ ਨਹੀਂ, ਮੈਂ ਕੋਈ ਡਾਕਾ ਨਹੀਂ ਮਾਰਿਆ, ਮੈਂ ਪੰਜਾਬ ਦੇ ਯੂਥ ਨੂੰ ਗਲਤ ਰਸਤੇ ਤੇ ਨਹੀਂ ਤੋਰਿਆ। ਪਰ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਤੇ ਭਗੌੜੇ ਹੋ ਕੇ ਇੰਗਲੈਂਡ ਵਿੱਚ ਜਾ ਕੇ ਬੈਠੇ ਹੈ, ਇਹ ਲਵਸ਼ਿੰਦਰ ਜਿਹੜਾ ਡੱਲੇਵਾਲ ਹੈ, ਇਹਦੀਆਂ ਦੋ ਚਾਰ ਮੈਂ ਤੁਹਾਨੂੰ ਗੱਲਾਂ ਸੁਣਾਉਣੀਆਂ ਨੇ ਅੱਜ। ਇਹ ਵੀਡੀਓ ਤਾਂ ਪਾ ਬੈਠਾ ਮੈਨੂੰ ਮੱਤ ਦੇਣ ਵਾਸਤੇ, ਤੇ ਪਰ ਜਦੋਂ ਲੋਕਾਂ ਨੇ ਕਰਤੂਤ ਇਹਦੀ ਦੱਸੀ, ਹਾਲਾਂਕਿ ਮੈਨੂੰ ਸਭ ਕੁਝ ਪਤਾ ਹੈ ਜੋ ਕੁਝ ਜੂਨ 84 ਵਿੱਚ ਵਾਪਰਿਆ ਜਾਂ ਅੱਤਵਾਦ ਵੇਲੇ ਵਾਪਰਿਆ, ਪਰ ਮੈਂ ਚਾਹੁੰਦਾ ਹੁੰਨਾ ਕਿ ਕੋਈ ਫੋਨ ਕਰਕੇ ਇਹਨਾਂ ਦੀਆਂ ਕਰਤੂਤਾਂ ਦੱਸੇ। ਇਹ ਜਿਹੜਾ ਲਵਸ਼ਿੰਦਰ ਡੱਲੇਵਾਲ ਹੈ, ਇਹ ਮੈਨੂੰ ਸਮਝਾਉਂਦਾ ਸਮਝਾਉਂਦਾ ਕਹਿੰਦਾ, ਯਾਨੀ ਕਿ ਵੀਡੀਓ ਵਿੱਚ ਕਹਿੰਦਾ, ਚਮਕੀਲੇ ਤੋਂ ਸਾਨੂੰ ਫਿਰੌਤੀ ਲੈਣ ਦੀ ਕੀ ਲੋੜ ਪਈ ਸੀ? ਅਸੀਂ, ਕਹਿੰਦਾ, 12 ਫਰਵਰੀ 1987 ਨੂੰ ਜਿਹੜਾ ਡਾਕਾ ਮਾਰਿਆ ਸੀ, ਯਾਨੀ ਕਿ ਲੁਧਿਆਣੇ ਬੈਂਕ ਦੇ ਵਿੱਚ, ਕਹਿੰਦਾ ਸਾਡੇ ਕੋਲ 5.5 ਕਰੋੜ ਰੁਪਈਆ ਪਿਆ ਸੀ, ਉਹ ਕੌਮ ਦੇ ਕਾਰਜਾਂ ਲਈ ਕਹਿੰਦੇ ਅਸੀਂ ਉਹ ਪੈਸਾ ਵਰਤਿਆ। ਸਭ ਤੋਂ ਪਹਿਲਾਂ ਇਹਨਾਂ ਹਰਾਮਖੋਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਉਹ 5.5 ਕਰੋੜ ਰੁਪਈਆ ਤੁਸੀਂ ਕੌਮ ਦੇ ਕਿਹੜੇ ਕਾਰਜ ਤੇ ਲਾਇਆ? ਹਰਾਮਖੋਰੋ, ਦਲਜੀਤ ਬਿੱਟੂ ਦੀ ਪ੍ਰਾਪਰਟੀ ਚੈੱਕ ਕਰਕੇ ਦੇਖੋ, ਕਿੰਨੀ ਪ੍ਰਾਪਰਟੀ ਬਣਾਈ ਬੈਠਾ ਉਹ। ਉਹ ਪਹਿਲਾਂ ਕਿੰਨਾ ਕੁ ਗਰੀਬ ਸੀ, ਕਿੰਨਾ ਕੁ ਅਮੀਰ ਸੀ, ਸਭ ਨੂੰ ਪਤਾ ਹੈ। ਦੂਜੀ ਗੱਲ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਚਮਕੀਲੇ ਤੋਂ ਇਹਨਾਂ ਨੇ ਫਿਰੌਤੀ ਮੰਗੀ ਹੈ ਜਾਂ ਫਿਰੌਤੀ ਲਈ ਹੈ, ਉਹਦੇ ਕਾਰਨ ਕੀ ਨੇ? ਇਹਦੇ ਜਿਹੜੇ ਉਸ ਵਕਤ ਦੇ ਅਖੌਤੀ ਖਾੜਕੂ ਨੇ, ਇਹਨਾਂ ਦਾ ਜਿਹੜਾ ਪ੍ਰਧਾਨ ਸੀ ਉਹ ਸੀਗਾ ਗੁਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਕੋਹਲਾ ਢੱਡੇ ਵਾਲਾ, ਜਗਜੀਤ ਸਿੰਘ ਗਿੱਲ ਗੰਗਾਨਗਰ ਵਾਲਾ, ਗੁਰਨੇਕ ਸਿੰਘ ਨੇਕਾ, ਦੀਪਾ ਹੇਰਾਂ ਵਾਲਾ, ਸਤਪਾਲ ਢਿੱਲੋਂ ਤੇ ਸੁਖਦੇਵ ਸੋਢੀ। ਦੀਪਾ ਹੇਰਾਂ ਵਾਲਾ ਜਿਹਨੇ ਗੋਲੀਆਂ ਮਾਰੀਆਂ ਸੀ ਚਮਕੀਲੇ ਦੇ, ਮਾਰ ਕੇ ਮੌਤ ਦੀ ਘਾਟ ਉਤਾਰਿਆ ਸੀ। ਤੇ ਇੱਕ ਇੱਥੇ ਗੱਲ ਥੋੜ੍ਹੀ ਜਿਹੀ ਤੁਸੀਂ ਨੋਟ ਕਰਿਓ, ਮਾਨੋ ਚਾਹਲ ਦੇ ਕੋਲ ਚਮਕੀਲਾ ਜਦੋਂ ਗਿਆ ਤੇ ਚਮਕੀਲੇ ਨੇ 10,000 ਦਾ ਉਹਨੂੰ ਕਹਿੰਦੇ ਮੱਥਾ ਟੇਕਿਆ ਉਸ ਵਕਤ, 10,000 ਰੁਪਈਏ ਦਾ ਮੱਥਾ ਉਸ ਵਕਤ ਟੇਕਿਆ। ਤੁਸੀਂ ਅੰਦਾਜ਼ਾ ਲਾਓ ਵੀ ਉਸ ਵਕਤ 10,000 ਦੀ ਕੀਮਤ ਕੀ ਸੀ।
ਇੱਕ ਇੱਥੇ ਨਾਲ ਹੋਰ ਗੱਲ ਮੈਂ ਤੁਹਾਨੂੰ ਨੋਟ ਕਰਾ ਦਿੰਦਾ। ਜਦੋਂ ਇਹ ਚਮਕੀਲੇ ਨੂੰ ਸਮਝਾਉਂਦੇ ਆ, ਮਤਲਬ ਕਹਿੰਦੇ ਆ ਕਿ ਤੂੰ ਗੰਦੇ ਗੀਤ ਨਾ ਗਾ, ਲੱਚਰ ਨਾ ਗਾ। ਪਹਿਲੀ ਗੱਲ ਤਾਂ ਉਹਦੇ ਗੀਤ ਇੰਨੇ ਗੰਦੇ ਹੈ ਨਹੀਂ ਹੁਣ ਦੇ ਮੁਕਾਬਲੇ। ਜਿਹੜਾ ਹੁਣ ਗੰਦ ਚੱਲਦੇ ਆ ਨਾ, ਉਸ ਵਕਤ ਓਨਾ ਗੰਦ ਨਹੀਂ ਸੀ। ਤੇ ਦੂਜੀ ਗੱਲ, ਉਹਨੇ ਧਾਰਮਿਕ ਕੈਸਟਾਂ ਉਦੋਂ ਬਾਅਦ ਦੇ ਵਿੱਚ ਰਿਕਾਰਡ ਕਰਵਾਈਆਂ। ਸਭ ਨੂੰ ਪਤਾ ਹੈ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਜਾਂ ਸੁੱਤਾ ਜੰਡ ਦੇ ਥੱਲੇ ਪੀਰਾਂ ਦਾ ਪੀਰ ਕੁੜੇ, ਤਲਵਾਰ ਮੈਂ ਕਲਗੀ ਧਰਦੀ ਹਾਂ, ਠੀਕ ਹੈ, ਤਾਰਿਆਂ ਦੀ ਲੋਏ ਲੋਏ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਤੇ ਕਾਫੀ ਗਾਣੇ ਉਹਦੇ ਰਿਕਾਰਡ ਹੋਏ ਬਾਅਦ ਵਿੱਚ। ਯਾਨੀ ਕਿ ਉਦੋਂ ਬਾਅਦ ਦੇ ਵਿੱਚ ਉਹਨੇ ਕੋਈ ਇਹੋ ਜਿਹੀ ਕੈਸਟ ਉਹਦੀ ਆਈ ਨਹੀਂ, ਜੇ ਉਹਨੂੰ ਇਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਤੇ ਦੂਜੀ ਗੱਲ, ਜਿਹੜਾ ਇਹ ਹਰਾਮਖੋਰ ਇੰਗਲੈਂਡ ਵਿੱਚ ਬੈਠਾ ਹੈ, ਇਹ ਨਾ ਜਿਹੜੇ ਆ ਮੈਂ ਤੁਹਾਨੂੰ ਗਿਣਾਏ ਨੇ, ਗੁਰਜੀਤ, ਕੁਲਵਿੰਦਰ, ਜਗਜੀਤ ਗੰਗਾਨਗਰ ਵਾਲਾ, ਗੁਰਨੇਕ ਨੇਕਾ, ਦੀਪਾ ਹੇਰਾਂ ਵਾਲਾ, ਸਤਪਾਲ ਢਿੱਲੋਂ, ਸੁਖਦੇਵ ਸੋਢੀ, ਇਹਨਾਂ ਦਾ ਇਹ ਲਛਵਿੰਦਰ ਡੱਲੇਵਾਲ ਚਮਚਾ ਸੀ। ਤੇ ਇੱਥੋਂ ਤੱਕ ਗੱਲਬਾਤ ਹੈ ਕਿ ਚਮਕੀਲੇ ਦੇ ਦਫ਼ਤਰ ਵਿੱਚ ਇਹ ਜਿਹੜੇ ਆ ਗੁੰਡੇ, ਜਿਨ੍ਹਾਂ ਦੇ ਮੈਂ ਨਾਂ ਲਏ ਨੇ ਨਾ, ਅਖੌਤੀ ਅੱਤਵਾਦੀ, ਇਹ ਉਹਦੇ ਦਫ਼ਤਰ ਵਿੱਚ ਜਾਂਦੇ ਹੁੰਦੇ ਸੀ। ਇਹਨਾਂ ਨੇ 50,000 ਰੁਪਏ ਮੰਗਿਆ ਸੀ, ਉਹਨੇ 35,000 ਰੁਪਏ ਦਿੱਤਾ ਸੀ। ਤੇ 15,000 ਰੁਪਈਆ ਜਿਹੜਾ ਇਹ ਲਛਵਿੰਦਰ ਹੈ ਨਾ, ਇਹਦਾ ਇੱਕ ਮੋਢਾ ਵੀ ਕਹਿੰਦੇ ਨਿਕਲਿਆ ਨਿਕਲਿਆ ਹੋਇਆ, ਟੇਢੀ ਧੌਣ ਵਾਲਾ ਵੀ ਇਹਨੂੰ ਕਹਿੰਦੇ, ਵਿੰਗੇ ਮੂੰਹ ਵਾਲਾ ਵੀ ਕਹਿੰਦੇ, ਇਹਦੇ ਕੋਲ ਟੁੱਟਿਆ ਜਿਹਾ ਸਾਈਕਲ ਹੁੰਦਾ ਸੀ। ਚਮਕੀਲੇ ਦੇ ਘਰ ਵਾਲੀ ਦੇ ਕੋਲੋਂ 15,000 ਰੁਪਈਆ ਇਹ ਖੁਦ ਲੈ ਕੇ ਆਇਆ ਸੀ, ਜਿਹੜਾ ਲਛਵਿੰਦਰ ਡੱਲੇਵਾਲ ਲੁਕਿਆ ਬੈਠਾ ਇੰਗਲੈਂਡ ਵਿੱਚ, ਜਿਹੜਾ ਹਰਾਮਖੋਰ ਮੈਨੂੰ ਮੱਤਾਂ ਦਿੰਦਾ। ਤੇ ਚਮਕੀਲੇ ਨਾਲ ਦਫ਼ਤਰ ਦੇ ਵਿੱਚ ਇਹ ਹੱਥੋਂ ਪਾਈ ਵੀ ਹੋਏ ਸੀ, ਜਾਣੀ ਕਿ ਉਹਦਾ ਇਹਨਾਂ ਨੇ ਬਾਜਾ ਵੀ ਤੋੜਿਆ ਸੀ, ਧਮਕੀਆਂ ਦਿੰਦੇ ਸੀ। ਇੱਥੋਂ ਤੱਕ ਵੀ ਨਾ ਹਰਾਮਖੋਰਾਂ ਨੇ ਕਹਿਤਾ ਸੀ, ਜੇ ਤੂੰ 4000, 4500 ਲੈਣਾ ਜਾਂ 7-8 ਹਜ਼ਾਰ ਤੱਕ ਉਹਦੀ ਸਟੇਜ ਗਈ ਸੀ, ਇਹ ਕਹਿੰਦੇ 3-4 ਹਜ਼ਾਰ ਰੁਪਇਆ ਸਾਨੂੰ ਦਿਆ ਕਰ ਇੱਕ ਪ੍ਰੋਗਰਾਮ ਵਿੱਚੋਂ। ਇਹਨਾਂ ਦੀ ਆਹ ਕਰਤੂਤ ਸੀ ਉਸ ਵਕਤ ਦੀ। ਜਾਣੀ ਕਿ ਇੱਕ ਸਿੰਗਰ ਨੂੰ ਕਹਿੰਦੇ, ਚਮਕੀਲੇ ਨੂੰ ਕਹਿੰਦੇ, ਆਪਣੇ ਪ੍ਰੋਗਰਾਮਾਂ ਦੇ ਵਿੱਚੋਂ ਜੇ ਤੂੰ 4000 ਲੈਣਾ ਤਾਂ 1500, ਜੇ ਤੂੰ 7-8 ਹਜ਼ਾਰ ਲੈਣਾ ਤਾਂ 2-3 ਹਜ਼ਾਰ, ਜਾਣੀ ਕਿ ਸਾਨੂੰ ਦਿਆ ਕਰ। ਇਹ ਉਸ ਵਕਤ ਲੈਂਦੇ ਰਹੇ ਨੇ ਚਮਕੀਲੇ ਤੋਂ, ਠੀਕ ਹੈ। ਹੁਣ ਮੈਂ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਕੀਤੀ ਹੈ, ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਵੀ ਇਹ ਬੰਦੇ ਜਿਹੜੇ ਮੈਨੂੰ ਇੱਦਾਂ ਜਵਾਬ ਦਿੰਦੇ ਆ। ਅੱਛਾ, ਜਿਹੜੀ ਇਹਨੇ ਵੀਡੀਓ ਪਾਈ ਹੈ ਨਾ ਮੈਨੂੰ ਸਮਝਾਉਣ ਵਾਸਤੇ, ਉਹਦੇ ਵਿੱਚ ਪਤਾ ਕੀ ਕਹਿੰਦਾ? ਕਹਿੰਦਾ, ਜਦੋਂ ਸਮਾਂ ਮਿਲੂ ਕਦੇ ਨਾ, ਤੈਨੂੰ ਅਸੀਂ ਮਿਲਾਂਗੇ। ਜਾਣੀ ਕਿ ਇੰਗਲੈਂਡ ਬੈਠਾ ਧਮਕੀਆਂ ਦੇ ਰਿਹਾ। ਹਰਾਮਖੋਰਾ, ਤੇਰੀ ਕਰਤੂਤ ਇੱਕ ਹੋਰ ਦੱਸਣ ਲੱਗਾ।
ਤੇ ਲੋਕ ਵੀ ਸੁਣ ਲੈਣ, ਜਿਨ੍ਹਾਂ ਨੇ ਅੱਤਵਾਦ ਦਾ ਢੰਡੋਰਾ ਪਿੱਟਿਆ ਹੋਇਆ ਸੀ ਕਿ ਅੱਤਵਾਦੀਆਂ ਨੇ ਬੜਾ ਵਧੀਆ ਕੰਮ ਕੀਤਾ ਸੀ। ਆਹ ਜਿਹੜੇ ਮੈਂ ਨਾਂ ਲੈ ਲਏ ਨਾ ਪੰਜ ਸੱਤ, ਜਿਨ੍ਹਾਂ ਦਾ ਚਮਚਾ ਬਣਿਆ ਸੀ, ਇਹਨੂੰ ਸਰਵਨ ਘੋਟਣੇ ਨੇ ਫੜ ਲਿਆ ਸੀ। ਸਰਵਨ ਘੋਟਣਾ ਜਿਹੜਾ ਬਹੁਤ ਅੱਤਿਆਚਾਰ ਕਰਦਾ ਸੀ ਕਹਿੰਦੇ, ਉਹਨੇ ਇਹਨੂੰ ਫੜ ਲਿਆ ਲਛਵਿੰਦਰ ਡੱਲੇਵਾਲ ਨੂੰ। ਇਹਨੂੰ ਕਹਿੰਦਾ, ਤੈਨੂੰ ਛੱਡ ਦੂੰ, ਬਾਕੀ ਜਿਹੜੇ ਤੇਰੇ ਨਾਲ ਦੇ ਨੇ ਸਾਰੇ ਫੜਾ ਦੇ, ਦੱਸ ਕਿੱਥੇ ਕਿੱਥੇ ਬੈਠੇ ਨੇ। ਇਹ ਹਰਾਮਖੋਰ ਨੇ ਆਪਣੇ ਨਾਲ ਦੇ ਆਹ ਸਾਰੇ ਮਰਵਾਏ ਨੇ, ਸਾਰੇ ਮਰਵਾਏ ਨੇ ਇਹਨੇ। ਤੇ ਉਦੋਂ ਬਾਅਦ ਦੇ ਵਿੱਚ ਇਹ, ਕਹਿ ਲਈਏ, ਨੇਪਾਲ ਰਾਹੀਂ ਇੰਗਲੈਂਡ ਗਿਆ। ਤੇ ਜਿਨ੍ਹਾਂ ਨੇ ਚੜ੍ਹਾਇਆ ਨਾ, ਤੇ ਉਹ ਵੀ ਉਹ ਨੇ ਜਿਨ੍ਹਾਂ ਨੇ ਆਹ ਜਿਹੜੇ ਇਹਦੇ ਗੁੰਡੇ ਮਾਰੇ ਨੇ। ਇਹ ਉਹ ਬੰਦਾ ਹੈ। ਹੁਣ ਇਹ ਬੈਠਾ ਇਹ ਇੰਗਲੈਂਡ ਵਿੱਚ, ਤੇ ਇੰਗਲੈਂਡ ਵਿੱਚ ਬੈਠਾ ਮੈਨੂੰ ਦੇ ਰਿਹਾ ਮੱਤਾਂ, ਤੂੰ ਝੂਠ ਬੋਲਦਾ, ਫਲਾਨਾ ਬੋਲਦਾ। ਮੈਂ ਜੇ ਝੂਠ ਬੋਲਦਾ, ਜੇ ਦਮ ਹੈਗਾ ਨਾ ਬਾਹਾਂ ਵਿੱਚ ਵਿੰਗੇ ਮੂੰਹ ਵਾਲਿਆ, ਟੇਢੀ ਧੌਣ ਵਾਲਿਆ, ਫਿਰ ਇੰਡੀਆ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਜੇ ਇੰਨੇ ਸੂਰਮੇ ਸੀ ਯਾਰ ਤੁਸੀਂ, ਭਗੌੜੇ ਕਿਉਂ ਹੋਏ ਇੱਥੋਂ? ਲੁਕ ਕੇ ਆਪਣੀ ਜਾਨ ਬਚਾ ਕੇ ਤੂੰ ਇੰਗਲੈਂਡ ਵਿੱਚ ਲੁਕਿਆ ਬੈਠਾ ਹੈਗਾ, ਦਮ ਇੰਡੀਆ ਆ ਕੇ ਗੱਲ ਕਰਨ ਦਾ? ਇਹਨਾਂ ਨੇ ਨਾ ਜਿਹੜੀ ਇਹ ਚਮਕੀਲੇ ਦੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਇਹ ਜਿਹੜੇ ਮੈਨੂੰ ਮੱਤਾਂ ਦਿੰਦੇ ਆ, ਇਹਦੀ ਤੁਹਾਨੂੰ ਇੱਕ ਕਰਤੂਤ ਹੋਰ ਦੱਸਦਾ। ਇੱਕ ਉਸ ਵਕਤ ਨਾ ਜਦੋਂ ਚਮਕੀਲੇ ਦੇ ਕੋਲੋਂ ਇਹ ਪੈਸੇ ਲੈਂਦੇ ਰਹੇ ਨੇ ਡਰਾ ਧਮਕਾ ਕੇ, ਉਦੋਂ ਲੁਧਿਆਣੇ ਮਾਰਕੀਟ ਵਿੱਚ ਇੱਕ ਕਲਾਕਾਰਾਂ ਦੇ ਕੋਲ ਕੋਈ ਕੁੜੀ ਆਉਂਦੀ ਸੀ, ਬਹੁਤ ਸੋਹਣੀ ਸੀ ਕੁੜੀ ਉਹ, 20-22 ਸਾਲ ਦੀ ਸੀ, ਤੇ ਉਹਨੂੰ ਸ਼ੌਂਕ ਸੀ ਗਾਉਣ ਦਾ, ਤੇ ਉਹਦੀ ਆਵਾਜ਼ ਤਾਂ ਬਹੁਤੀ ਵਧੀਆ ਵੈਸੇ ਹੈ ਨਹੀਂ ਸੀ, ਪਰ ਕੁੜੀ ਬਹੁਤ ਸੋਹਣੀ ਸੁਨੱਖੀ ਸੀ ਉਹ। ਤੇ ਹੁਣ ਉਹ ਇਸ ਵਕਤ ਇੰਗਲੈਂਡ ਬੈਠੀ ਹੈ, ਜਿੱਥੇ ਹਰਾਮਖੋਰ ਬੈਠਾ ਨਾ, ਉੱਥੇ ਉਹ ਕੁੜੀ ਹੈ। ਉਹਦੀ ਵੀ ਕਾਫੀ ਉਮਰ ਹੈ, ਉਸ ਵਕਤ ਉਹ 20-22 ਸਾਲ ਦੀ ਸੀ। ਤੇ ਇਹ ਉਹ ਕੁੜੀ ਨੂੰ ਕਹਿੰਦਾ, ਕਹਿੰਦਾ ਤੈਨੂੰ ਸਾਡੇ ਸਿੰਘਾਂ ਨੇ ਬੁਲਾਇਆ ਇੱਕ ਰਾਤ ਵਾਸਤੇ। ਇਹ ਹਰਾਮਖੋਰ ਨੇ ਕਿਹਾ ਉਹ ਕੁੜੀ ਨੂੰ, ਯਾਨੀ ਕਿ ਕਹਿੰਦਾ ਚਾਹੇ ਤਾਂ 20-30 ਹਜ਼ਾਰ ਰੁਪਈਆ ਦਿਆ ਕਰੋ ਇਕੱਠੇ ਕਰਕੇ। ਇਹਨੇ ਉਹ ਕੁੜੀ ਨੂੰ ਕਿਹਾ, ਇੰਗਲੈਂਡ ਬੈਠੀ ਹੈ ਕੁੜੀ ਉਹ, ਮੈਂ ਉਹਦਾ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿਉਂਕਿ ਬਹੁਤ ਵੱਡੀਆਂ ਪ੍ਰੋਬਲਮਾਂ ਆਉਂਦੀਆਂ ਨੇ, ਖਾਸ ਕਰਕੇ ਲੇਡੀਜ਼ ਨੂੰ। ਤੇ ਉਹ ਕੁੜੀ ਨੂੰ ਇਹ ਕਹਿੰਦਾ, ਕਹਿੰਦਾ ਵੀ ਸਾਡੇ ਸਿੰਘ ਤੈਨੂੰ ਕਹਿੰਦੇ ਆ ਵੀ ਇੱਕ ਰਾਤ ਵਾਸਤੇ ਸਾਡੇ ਕੋਲੇ ਆ। ਹੁਣ ਇਹਨਾਂ ਵਿੱਚੋਂ ਕਿਹੜੇ ਹੋਣਗੇ? ਆਹ ਜਿਹੜਾ ਇਹਨਾਂ ਦਾ ਪ੍ਰਧਾਨ ਹੋਊਗਾ ਗੁਰਜੀਤ ਸਿੰਘ ਜਾਂ ਕੁਲਵਿੰਦਰ ਕੋਹਲਾ, ਜਗਜੀਤ ਗਿੱਲ ਗੰਗਾ ਨਗਰ ਵਾਲਾ, ਜਾਂ ਗੁਰਨੇਕ ਨੇਕਾ, ਜਾਂ ਦੀਪਾ ਹੇਰਾਂ ਵਾਲਾ, ਜਾਂ ਸਤਨਾਮ ਢਿੱਲੋਂ, ਜਾਂ ਸੁਖਦੇਵ ਸੋਢੀ, ਇਹਨਾਂ ਵਿੱਚੋਂ ਕਿਹੜਾ ਹੋਊਗਾ? ਇਹ ਤਾਂ ਹੁਣ ਇਹ ਦੱਸੂ ਹਰਾਮਖੋਰ। ਤੇ ਉਹ ਕੁੜੀ ਕਹਿੰਦੀ, ਪਹਿਲਾਂ ਮੈਂ ਡਰ ਗਈ, ਵੀ ਮੈਨੂੰ ਇਹ ਕੁੱਟਮਾਰ ਵੀ ਕਰਨਗੇ, ਮੈਨੂੰ ਮਾਰ ਵੀ ਸਕਦੇ ਆ। ਤੇ ਉਹ ਕਹਿੰਦੀ ਫਿਰ ਮੈਂ ਅੰਮ੍ਰਿਤਸਰ ਚੱਲ ਗਈ। ਅੰਮ੍ਰਿਤਸਰ ਚੱਲ ਗਈ, ਕਹਿੰਦੀ ਉੱਥੇ ਦੋ ਚਾਰ ਬੰਦੇ ਹੈਗੇ ਸੀ, ਮੈਂ ਕਹਿੰਦੀ ਉਹਨਾਂ ਕੋਲੇ ਗੱਲਬਾਤ ਦੱਸੀ, ਇਹਨਾਂ ਦੀ ਕਰਤੂਤ ਦੱਸੀ ਕਹਿੰਦੀ ਉੱਥੇ ਜਾ ਕੇ। ਤੇ ਫਿਰ ਕਹਿੰਦੀ ਇਹਨਾਂ ਨੇ ਮਾੜਾ ਮੋਟਾ ਆਪਣੇ ਆਪ ਨੂੰ ਕੰਟਰੋਲ ਕੀਤਾ, ਉਹ ਤੋਂ ਬਾਅਦ ਨਹੀਂ ਮੈਨੂੰ ਕੁਝ ਕਿਹਾ। ਫਿਰ ਵੀ ਕਹਿੰਦੇ ਇਹਨੇ ਮੈਨੂੰ ਆਹ ਜਿਹੜਾ ਲਖਵਿੰਦਰ ਡੱਲੇਵਾਲ ਹੈ ਨਾ, ਇਹ ਕਹਿੰਦੇ ਇੱਕ ਵਾਰੀ ਮੈਨੂੰ ਫੇਰ ਮਿਲਿਆ ਬੱਸ ਵਿੱਚ, ਇਹਦੇ ਕੋਲ ਟੁੱਟਿਆ ਜਿਹਾ ਸਾਈਕਲ ਹੁੰਦਾ ਸੀ। ਫਿਰ ਵੀ ਕਹਿੰਦੇ ਨੇ ਮੈਨੂੰ ਡਰਾਇਆ ਕਿ ਤੂੰ ਸਾਡੀਆਂ ਜਾ ਕੇ ਚੁਗਲੀਆਂ ਕਰਦੀ ਐਂ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀ, ਜਿਨ੍ਹਾਂ ਨੇ ਕੌਮ ਦੇ ਨਾਂ ਤੇ ਐਡੀਆਂ ਐਡੀਆਂ ਗੁੰਡਾਗਰਦੀਆਂ ਕੀਤੀਆਂ। ਤੇ ਮੈਂ ਇਹ ਬੇਨਤੀ ਤਾਂ ਕੀਤੀ ਹੈ, ਇਹਨੇ ਮੈਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਗੱਲ ਕੀਤੀ, ਬਹੁਤ ਕੁਝ ਕਿਹਾ ਇਹਨੇ, ਆਹ ਡਾਕੇ ਬਾਰੇ ਵੀ ਗੱਲ ਕੀਤੀ। ਤੇ ਜਿਨ੍ਹਾਂ ਨੇ ਡਾਕੇ ਮਾਰੇ ਨੇ ਨਾ, ਕੱਲੇ ਬਿੱਟੂ ਦੀ ਪ੍ਰਾਪਰਟੀ ਚੈੱਕ ਕਰਕੇ ਦੇਖ ਲਓ ਤੁਸੀਂ, ਕਿਹੜੀ ਕੌਮ ਤੇ ਇਹ 5.5 ਕਰੋੜ ਰੁਪਈਆ ਲਾਇਆ। ਤੇ ਤੈਨੂੰ ਮੈਂ ਬਾਰ-ਬਾਰ ਕਹਿਣਾ, ਹਰਾਮਖੋਰਾ, ਜੇ ਤੇਰੇ ਵਿੱਚ ਇੰਨਾ ਦਮ ਹੈ ਨਾ, ਫਿਰ ਇੰਡੀਆ ਆ ਕੇ ਗੱਲ ਕਰ ਮੇਰੇ ਨਾਲ, ਬਣਾਊਂ ਬੰਦੇ ਦਾ ਪੁੱਤ। ਤੁਹਾਨੂੰ ਇਦਾਂ ਲੱਗਦਾ ਵੀ ਬੂਟਾ ਸਿੰਘ ਚੁੱਪ ਕਰ ਜੂਗਾ? ਤੁਹਾਡੇ ਪੋਤਰੇ ਖੋਲ੍ਹ ਕੇ ਛੱਡੂੰ। ਜਿਹੜੀ ਗੁੰਡਾਗਰਦੀ ਤੁਸੀਂ ਕੀਤੀ ਆ ਨਾ, ਦੁਨੀਆ ਦੇ ਸਾਹਮਣੇ ਨਸ਼ਰ ਕਰਕੇ ਛੱਡੂੰ। ਮੈਂ ਡਰਨ ਵਾਲਾ ਬੰਦਾ ਨਹੀਂ। ਉਸ ਵਾਰ ਤੁਸੀਂ ਡਰਾ ਕੇ ਗੁੰਡਾਗਰਦੀ ਕਰਕੇ, ਅਸੀਂ ਨਹੀਂ ਡਰਦੇ, ਨਾ ਤੇਥੋਂ ਡਰਦੇ ਹਾਂ, ਨਾ ਤੇਰੇ ਭਿੰਡਰਾਂ ਵਾਲੇ ਦੇ ਗੁੰਡਿਆਂ ਡਰਦੇ ਹਾਂ, ਨਾ ਤੁਹਾਡੇ ਖਾਲਿਸਤਾਨ ਤੋਂ ਡਰਦੇ ਹਾਂ ਅਸੀਂ, ਤੇ ਨਾ ਤੁਹਾਡੇ ਪੰਜ ਬੜ ਜਿਹੜੇ ਆ ਹੈਗੇ ਨਾ ਵੱਡੀਆਂ ਵੱਡੀਆਂ ਫੋਰਸਾਂ ਵਾਲੇ, ਮੈਂ ਕਿਸੇ ਤੋਂ ਨਹੀਂ ਡਰਦਾ। ਜਿੱਥੇ ਬੈਠ ਕੇ ਮਰਜ਼ੀ ਗੱਲ ਕਰ ਲਿਓ, ਆ ਜਾਓ ਇੰਡੀਆ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।